PTC news ਦੇਖ ਰਹੇ ਦਰਸ਼ਕਾਂ ਦਾ ਮੈਂ ਸਤਨਾਮ ਸਿੰਘ ਬਠੋਈ ਸਵਾਗਤ ਕਰਦਾ। ਤਾਂ ਬੀਤੇ ਦਿਨਾਂ ਤੋਂ ਦਿੱਲੀ ਤੇ ਪੰਜਾਬ ਆਹਮੋ ਸਾਹਮਣੇ ਹੋਏ ਹੋਏ ਨੇ, ਤਾਂ ਹੁਣ ਇੱਕ ਮਾਮਲੇ ਨੂੰ ਲੈ ਕੇ ਜਿੱਥੇ ਖੂਬ ਜਿਹੜੇ ਆ ਇੱਕ ਦੂਜੇ ਤੇ ਤੰਜ ਕੀਤੇ ਜਾ ਰਹੇ ਆ, ਯਾਨੀ ਕਿ ਜੋ ਅਤੀਸ਼ੀ ਨੇ ਸਾਬਕਾ ਸੀਐਮ ਦਿੱਲੀ ਦੇ, ਉਹਨਾਂ ਵੱਲੋਂ ਜੋ ਗੁਰੂ ਸਾਹਿਬ ਬਾਰੇ ਸ਼ਬਦਾਵਲੀ ਵਰਤੀ ਗਿਆ ਉਸ ਨੂੰ ਲੈ ਕੇ ਜਿੱਥੇ ਖੂਬ ਘੇਰਿਆ ਜਾ ਰਿਹਾ ਅਤੀਸ਼ੀ ਨੂੰ, ਤਾਂ ਹੁਣ ਹੋਰ ਇਸ ਮਾਮਲੇ 'ਚ ਨਵਾਂ ਮੋੜ ਆ ਗਿਆ ਜਦੋਂ ਇਸ ਸਾਰੇ ਮਾਮਲੇ ਨੂੰ ਲੈ ਕੇ ਦਿੱਲੀ ਵਿਧਾਨ ਸਭਾ ਦੇ ਸਪੀਕਰ ਵੱਲੋਂ ਜਿਹੜੀ ਆ ਪ੍ਰੈਸ ਕਾਨਫਰੰਸ ਕੀਤੀ ਗਈ ਆ ਅਤੇ ਉਹਨਾਂ ਨੇ ਜੋ ਰਿਪੋਰਟ ਆਈ ਹੈ ਉਹ ਦਿਖਾ ਕੇ ਇਹ ਦਾਅਵਾ ਠੋਕਿਆ ਹੈ ਕਿ ਇਹ ਜਿਹੜੀ ਵੀਡੀਓ ਆ ਉਹ ਬਿਲਕੁਲ ਸਹੀ ਹੈ, ਇਸ ਨਾਲ ਕੋਈ ਛੇੜਖਾਨੀ ਨਹੀਂ ਹੋਈ ਅਤੇ ਜੋ ਸ਼ਬਦ ਆ ਜਿਹੜੇ ਉਹ ਬਿਲਕੁਲ ਸ਼ਬਦ ਉਹ ਅਤੀਸ਼ੀ ਵੱਲੋਂ ਵਰਤੇ ਗਏ ਨੇ ਵਿਧਾਨ ਸਭਾ 'ਚ। ਤਾਂ ਇਹ ਮਾਮਲਾ ਹੁਣ ਹੋਰ ਵੀ ਗੰਭੀਰ ਹੋ ਗਿਆ ਅਤੇ ਇਸ ਮਾਮਲੇ 'ਚ ਸਾਬਕਾ ਸੀਐਮ ਅਤੀਸ਼ੀ ਕਸੂਤੇ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਹੁਣ ਉਹਨਾਂ ਨੂੰ ਚੇਤਾਵਨੀ ਵੀ ਦੇ ਦਿੱਤੀ ਗਈ ਹੈ। ਤੇ ਇਸ ਸਾਰੇ ਮਾਮਲੇ ਸੰਬੰਧੀ ਅੱਜ ਦਿੱਲੀ ਵਿਧਾਨ ਸਭਾ ਦੇ ਸਪੀਕਰ vijendergupta ਵੱਲੋਂ ਜਿਹੜੀ ਆ ਅਹਿਮ ਪ੍ਰੈਸ ਕਾਨਫਰੰਸ ਕਰਕੇ ਉਹ ਰਿਪੋਰਟਾਂ ਵੀ ਦਿਖਾਈਆਂ ਗਈਆਂ ਅਤੇ ਅਹਿਮ ਇਸ ਤੇ ਜਿਹੜੀ ਆ ਜਾਣਕਾਰੀ ਵੀ ਸਾਂਝੀ ਕੀਤੀ ਗਈ ਹੈ। ਤਾਂ ਤੁਹਾਨੂੰ ਥੋੜਾ ਜਿਹਾ ਮਾਮਲਾ ਦੱਸ ਦਿੰਦੇ ਆ ਕਿ ਕੀ ਸੀਗਾ ਕਿ 6 ਜਨਵਰੀ ਨੂੰ ਵਿਧਾਨ ਸਭਾ ਦਿੱਲੀ ਵਿੱਚ ਸਪੈਸ਼ਲ ਸੈਸ਼ਨ ਚੱਲ ਰਿਹਾ ਸੀ, ਤਾਂ ਉਸੇ ਸੈਸ਼ਨ ਦਰਮਿਆਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ ਚਰਚਾ ਚੱਲ ਰਹੀ ਸੀ, ਜਿਸ ਦੇ ਵਿੱਚ ਅਤੀਸ਼ੀ ਖੜੇ ਹੁੰਦੇ ਆ ਤੇ ਉਹਨਾਂ ਵੱਲੋਂ ਕੁਝ ਅਜਿਹੇ ਸ਼ਬਦ ਵਰਤ ਲਏ ਜਾਂਦੇ ਆ ਜਿਸ ਦਾ ਜਿਹੜਾ ਵਿਧਾਨ ਸਭਾ ਵਿੱਚ ਜਿਹੜਾ ਡਟ ਕੇ ਵਿਰੋਧ ਕੀਤਾ ਜਾਂਦਾ। ਤਾਂ ਸੱਤਾਧਿਰ ਪਾਰਟੀ ਵੱਲੋਂ ਬੀਜੇਪੀ ਦੇ ਐਮਐਲਏ ਮੰਤਰੀਆਂ ਵੱਲੋਂ ਖੂਬ ਜਿਹੜਾ ਘੇਰਿਆ ਜਾਂਦਾ ਅਤੀਸ਼ੀ ਨੂੰ ਅਤੇ ਇਸ ਤੇ ਮੁਆਫੀ ਮੰਗਣ ਨੂੰ ਅਤੇ ਉਹਨਾਂ ਤੇ ਕਾਰਵਾਈ ਕਰਨ ਦੀ ਮੰਗ ਉੱਠਦੀ ਹੈ। ਮਾਮਲਾ ਇੰਨਾ ਕੁ ਭਖ ਜਾਂਦਾ ਹੈ ਕਿ ਜਿਹੜੇ ਮੰਤਰੀ ਨੇ ਜਾਂ ਵਿਧਾਇਕ ਨੇ ਉਹ ਆਪਣੀਆਂ ਕੁਰਸੀਆਂ ਤੋਂ ਖੜੇ ਹੋ ਜਾਂਦੇ ਆ ਤੇ ਸਪੀਕਰ ਸਾਹਮਣੇ ਜਾ ਕੇ ਜਿਹੜੇ ਆ ਉਹ ਮੰਗ ਕਰਦੇ ਆ ਕਿ ਕਾਰਵਾਈ ਕੀਤੀ ਜਾਵੇ। ਇਹ ਤਾਂ ਗੱਲ ਸਿਰਫ ਦਿੱਲੀ ਤੱਕ ਸੀਮਿਤ ਸੀ ਜਾਂ ਕਹਿ ਸਕਦੇ ਹਾਂ ਕਿ ਦਿੱਲੀ ਵਿਧਾਨ ਸਭਾ ਦੇ ਚਾਰ ਦੀਵਾਰੀ ਜਿਹੜੀ ਆ ਉਸ ਤੱਕ ਸੀਮਿਤ ਸੀ, ਪਰ ਇਹ ਮਾਮਲਾ ਉਦੋਂ ਹਾਈ ਪ੍ਰੋਫਾਈਲ ਹੋਰ ਹੋ ਗਿਆ ਜਦੋਂ ਇਸ ਮਾਮਲੇ ਤੇ 9 ਜਨਵਰੀ ਨੂੰ ਪੰਜਾਬ ਵਿੱਚ ਇੱਕ FIR ਦਰਜ ਹੁੰਦੀ ਹੈ। ਯਾਨੀ ਕਿ ਦਿੱਲੀ ਦੇ ਜਿਹੜੇ ਆ ਮੰਤਰੀ ਨੇ ਅਤੇ ਐਮਐਲਏ ਨੇ ਮਿਸ਼ਰਾ, ਉਹਨਾਂ ਤੇ ਜਿਹੜੇ ਆ ਕਪਿਲ ਮਿਸ਼ਰਾ, ਉਹਨਾਂ ਦੇ ਖਿਲਾਫ FIR ਦਰਜ ਹੁੰਦੀ ਹੈ ਜਲੰਧਰ ਵਿੱਚ। ਤਾਂ ਉਹਨਾਂ ਤੇ ਦੋਸ਼ ਲਗਾਏ ਜਾਂਦੇ ਆ ਕਿ ਉਹਨਾਂ ਵੱਲੋਂ ਇਹ ਵੀਡੀਓ ਜਿਹੜੀ ਐਡਿਟ ਕਰਕੇ ਜਾਣੀ ਇਸ ਨਾਲ ਛੇੜਖਾਨੀ ਕਰਕੇ ਇਸ ਨੂੰ ਵਾਇਰਲ ਕੀਤਾ ਗਿਆ ਅਤੇ ਉਹਨਾਂ ਵੱਲੋਂ ਇਹ ਵੀਡੀਓ ਜਾਣਬੁੱਝ ਕੇ ਵਾਇਰਲ ਕੀਤੀ ਗਿਆ। ਇਸ ਦੇ ਤਹਿਤ ਉਹਨਾਂ ਤੇ FIR ਦਰਜ ਹੁੰਦੀ ਹੈ ਤੇ ਇਹ ਮਾਮਲਾ ਹੋਰ ਵੀ ਜਿਹੜਾ ਗਰਮਾ ਜਾਂਦਾ ਹੈ। ਤੇ ਇਸ ਤੇ ਬੀਜੇਪੀ ਵੱਲੋਂ ਜਿੱਥੇ aam aadmi party ਨੂੰ ਪਹਿਲਾਂ ਹੀ ਘੇਰਿਆ ਜਾ ਰਿਹਾ ਸੀ, ਤਾਂ ਹੋਰ ਦੁੱਗਣਾ ਉਹਨਾਂ ਤੇ ਹੁਣ ਜਿਹੜੇ ਆ ਸਵਾਲ ਖੜੇ ਕੀਤੇ ਜਾਂਦੇ ਆ ਕਿ ਇਹ ਹੋ ਕਿਵੇਂ ਸਕਦਾ ਹੈ ਕਿ ਦਿੱਲੀ ਵਿਧਾਨ ਸਭਾ ਦੇ ਜਿਹੜੇ ਅਧਿਕਾਰ ਨੇ ਉਹਨਾਂ ਅਧਿਕਾਰਾਂ ਤੋਂ ਬਾਹਰ ਜਾ ਕੇ ਕਿਸੇ ਹੋਰ ਸੂਬੇ ਵੱਲੋਂ ਕਿਵੇਂ FIR ਦਰਜ ਕੀਤੀ ਗਈ ਆ। ਤਾਂ ਇਸੇ ਸਾਰੇ ਮਾਮਲੇ ਤੇ ਇਹ ਚਰਚਾ ਚੱਲ ਰਹੀ ਸੀ ਤੇ ਚਰਚਾ ਇੱਥੋਂ ਤੱਕ ਪਹੁੰਚਦੀ ਹੈ ਕਿ ਜਦੋਂ ਇਸ ਮਸਲੇ ਵਿੱਚ FIR ਹੁੰਦੀ ਹੈ ਕਪਿਲ ਮਿਸ਼ਰਾ ਖਿਲਾਫ, ਤਾਂ ਇੱਥੇ ਜਿਹੜੀ ਆ ਇੱਕ ਫੋਰੈਂਸਿਕ ਜਾਂਚ ਵੀ ਕਰਾਈ ਜਾਂਦੀ ਹੈ ਵੀਡੀਓ ਦੀ। ਤਾਂ ਜਦੋਂ ਜਾਂਚ ਸਾਹਮਣੇ ਆਉਂਦੀ ਹੈ ਤੇ ਜਾਂਚ ਵਿੱਚ ਕਲੀਨ ਚਿੱਟ ਜਿਹੜੀ ਆ ਉਹ ਦਿੱਤੀ ਜਾਂਦੀ ਆ ਆਤਿਸ਼ੀ ਨੂੰ। ਤਾਂ ਕਲੀਨ ਚਿੱਟ ਦੇ ਦਿੱਤੀ ਜਾਂਦੀ ਹੈ ਕਿ ਇਹ ਐਡਿਟ ਹੋਈ ਵੀ ਵੀਡੀਓ ਆ, ਤੇ ਇਸੇ ਦੇ ਚੱਲਦਿਆਂ ਇਸ ਕਲੀਨ ਚਿੱਟ ਤੇ ਹੋਰ ਵੀ ਸਿਆਸੀ ਸੰਗਰਾਮ ਖੜਾ ਹੁੰਦਾ ਹੈ। ਤੇ ਸਿਆਸੀ ਸੰਗਰਾਮ ਛਿੜਨ ਤੋਂ ਬਾਅਦ ਇਹ ਮਾਮਲਾ ਜਿਹੜਾ ਦਿੱਲੀ ਵਿਧਾਨ ਸਭਾ 'ਚ ਫਿਰ ਤੋਂ ਗੂੰਜਦਾ ਹੈ ਕਿ ਆਖਰਕਾਰ ਇਹ ਚੱਲ ਕੀ ਰਿਹਾ, ਕਿ ਸਾਡੇ ਇੱਕ ਤਾਂ ਵਿਧਾਨ ਸਭਾ ਦੇ ਅਧਿਕਾਰ ਨੇ ਜਿਹੜੇ ਉਹਨਾਂ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ ਤੇ ਦੂਜੇ ਸੂਬੇ ਦੇ ਵੱਲੋਂ ਆਪੇ ਆਪਣੇ ਪੱਧਰ ਤੇ ਕਿਵੇਂ ਜਾਂਚ ਕਰਾਈ ਗਈ। ਹਾਲਾਂਕਿ ਇਹ ਜਾਂਚ ਕਿੰਨੀ ਕੁ ਸਹੀ ਹੈ, ਕਿੰਨੀ ਕੁ ਨਹੀਂ, ਅਸੀਂ ਇਸ ਤੇ ਨਹੀਂ ਜਾਂਦੇ, ਪਰ ਜੋ ਦਿੱਲੀ ਵਿਧਾਨ ਸਭਾ ਦੇ ਸਪੀਕਰ ਕਹਿ ਰਹੇ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਕਿਸ ਤਰੀਕੇ ਨਾਲ ਇਸ ਦੀ ਜਾਂਚ ਕਰਾਈ ਗਈ ਦਿੱਲੀ ਵਿਧਾਨ ਸਭਾ ਵੱਲੋਂ ਅਤੇ ਇਸ ਤੇ ਕੀ ਕੁਝ ਸਾਹਮਣੇ ਆਇਆ ਤੇ ਹੁਣ ਉਹਨਾਂ ਵੱਲੋਂ ਅੱਗੇ ਕੀ ਕੁਝ ਕਿਹਾ ਜਾ ਰਿਹਾ ਹੈ।
इस रिपोर्ट से जो हमें प्राप्त हुई है delhividhansabha के द्वारा जो जांच कराई गई, उस रिपोर्ट से अब साफ हो गया है कि ये मामला एक गंभीर रूप ले चुका है। इसमें षड्यंत्र की जो इस रिपोर्ट से ये साबित हो गया कि गुरुओं के सम्मान से जुड़े हुए इस गंभीर मामले पर एक राजनीतिक पार्टी ने सरकारी एजेंसियों के दुरुपयोग के साथ गुरुओं के सम्मान को कहीं ना कहीं ठेस तो पहुंचाया ही है, लेकिन कहीं ना कहीं चुनौती भी दी है। ये बिल्कुल बर्दाश्त नहीं होगा। मैं कड़े शब्दों में इसकी निंदा करता हूं। FSL की रिपोर्ट आने के बाद सारी स्थिति स्पष्ट हो गई है। दिल्ली विधानसभा का जो वर्बेटिम है वो भी और वीडियो ऑडियो ये मैच कर गए हैं पूरी तरह से। इसलिए हम इस पर अब आगे की कार्रवाई के लिए कदम बढ़ाएंगे और उन तमाम शक्तियों को चेतावनी देना चाहते हैं जो दिल्ली विधानसभा के अधिकार क्षेत्र में अनाधिकार चेष्टा कर हस्तक्षेप कर रहे और सरकारी एजेंसियों का दुरुपयोग कर इस पूरे मामले की गंभीरता को समझते हुए कहीं ना कहीं झूठ पर, एक झूठ की बिसात पर गुरुओं के सम्मान के साथ जो उन्होंने एक ऐसा अपराध किया है खिलवाड़ करने का, ये बिल्कुल बर्दाश्त नहीं होगा। और मैं इस मामले पर नेता विपक्ष से ये कहना चाहता हूं कि वो सामने आए, मुझसे मिले, मेरे कक्ष में आके, और नहीं तो फिर आने वाले समय में इस पूरे मामले पर गंभीर विचार किया जाएगा। आज भी मैं उनको मौका देता हूं, वो माफी मांग ले अपनी गलती का, अपने शब्द वापस ले ले और माफी मांग ले। मुझे पूरा विश्वास है सदन उन्हें माफ कर देगा। और अगर वो इस कृत्य के विरुद्ध इसी प्रकार से वो बेअदबी करने का दुस्साहस करेंगी, या उनका दल या उनके लोग या उनकी राजनीतिक शक्तियां या पंजाब सरकार या पंजाब सरकार के मुख्यमंत्री, तो दिल्ली की विधानसभा उनको भी चुनौती देती है, चेतावनी देती है पंजाब के मुख्यमंत्री को कि वो इस तरह से दिल्ली विधानसभा के कार्य में हस्तक्षेप ना करें और उस राजनीतिक प्रपंच करके इस पूरे मामले पर पर्दा डालने की कोशिश ना करें। हम ऐसा हरगिज नहीं होने देंगे।
ਤਾਂ ਤੁਸੀਂ ਸੁਣਿਆ ਹੈ ਕਿ ਦਿੱਲੀ ਵਿਧਾਨ ਸਭਾ ਦੇ ਸਪੀਕਰ vijendergupta ਨੇ ਸਿੱਧੇ ਜਿਹੜਾ ਕਹਿ ਦਿੱਤਾ ਹੈ ਕਿ ਇਹ ਵੀਡੀਓ ਬਿਲਕੁਲ ਸਹੀ ਹੈ ਅਤੇ ਇਸ ਨਾਲ ਕੋਈ ਛੇੜਖਾਨੀ ਨਹੀਂ ਹੋਈ। ਤਾਂ ਉੱਥੇ ਹੀ ਹੁਣ ਵੱਡੇ ਸਵਾਲ ਇਹ ਖੜੇ ਹੋ ਰਹੇ ਆ ਕਿ ਜਿਹੜੀ aam aadmi party ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੇ ਘਰ ਘੇਰ ਰਹੀ ਸੀ ਅਤੇ ਵਿਰੋਧੀ ਪਾਰਟੀਆਂ ਦੇ ਲੀਡਰਾਂ ਦੇ ਘਰ ਘੇਰ ਰਹੀ ਸੀ, ਤਾਂ ਹੁਣ ਕੀ ਜਵਾਬ ਦੇਗੀ ਇੱਥੇ? ਕਿਉਂਕਿ ਹੁਣ ਹਾਈ ਪ੍ਰੋਫਾਈਲ ਇਹ ਮਾਮਲਾ ਹੋਰ ਵੀ ਹੋ ਗਿਆ ਤੇ ਇਸ ਵਿੱਚ ਜਿੱਥੇ ਪਹਿਲਾਂ ਹੀ ਤਲਬ ਕੀਤਾ ਗਿਆ ਪੰਜਾਬ ਦੇ ਡੀਜੀਪੀ ਅਤੇ ਜਲੰਧਰ ਪੁਲਿਸ ਕਮਿਸ਼ਨ ਨੂੰ ਦਿੱਲੀ ਵਿਧਾਨ ਸਭਾ ਵੱਲੋਂ, ਤਾਂ ਹੁਣ ਜਦੋਂ ਇਹ ਜਾਂਚ ਸਾਹਮਣੇ ਆਈ ਹੈ ਤਾਂ ਜਾਂਚ ਦੇ ਆਧਾਰ ਤੇ ਜੋ ਪ੍ਰੈਸ ਕਾਨਫਰੰਸ ਕੀਤੀ ਗਈ ਹੈ vijendergupta ਵੱਲੋਂ, ਸਪੀਕਰ ਦਿੱਲੀ ਵਿਧਾਨ ਸਭਾ ਵੱਲੋਂ, ਤਾਂ ਹੁਣ ਹੋਰ ਵੀ ਗੰਭੀਰ ਇਹ ਮਾਮਲਾ ਬਣ ਗਿਆ ਹੈ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਹੁਣ ਹੋਰ ਵੀ ਕਸੁੱਤੇ ਘਿਰ ਗਏ ਆ ਦਿੱਲੀ ਦੇ ਸਾਬਕਾ ਸੀਐਮ ਅਤੀਸ਼ੀ, ਤਾਂ aam aadmi party ਇਸ ਮਾਮਲੇ ਵਿੱਚ ਬੁਰੇ ਤਰੀਕੇ ਨਾਲ ਘਿਰਦੀ ਨਜ਼ਰ ਆ ਰਹੀ ਹੈ। ਕਿਉਂਕਿ ਜੇਕਰ ਦੇਖਿਆ ਜਾਵੇ ਕਿ ਇਸ ਮਸਲੇ ਨੂੰ ਲੈ ਕੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਵੱਲੋਂ ਵੱਡੇ ਪੱਧਰ ਤੇ ਪੰਜਾਬ ਭਰ ਵਿੱਚ ਰੋਸ ਪ੍ਰਦਰਸ਼ਨ ਕੀਤੇ ਗਏ ਸੀ ਕਿ ਗੁਰੂ ਸਾਹਿਬਾਨ ਬਾਰੇ ਜੋ ਸ਼ਬਦ ਜਿਹੜੇ ਆ ਵਰਤੇ ਗਏ ਆ ਉਸ ਦੇ ਤਹਿਤ ਕਾਰਵਾਈ ਹੋਣੀ ਚਾਹੀਦੀ ਆ ਅਤੇ ਅਤੀਸ਼ੀ ਤੋਂ ਅਸਤੀਫਾ ਤੱਕ ਲੈਣਾ ਚਾਹੀਦਾ, ਤੇ ਇਹ ਮਾਮਲਾ ਜਿਹੜਾ ਖੂਬ ਜਿਹੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਤੇ ਸਿਆਸੀ ਸੰਗਰਾਮ ਪੂਰਾ ਇਸ ਤੇ ਛਿੜਿਆ ਹੋਇਆ। ਤਾਂ ਇਸੇ ਦੇ ਚੱਲਦਿਆਂ ਹੁਣ ਵੱਡੇ ਜਿਹੜੇ ਆ ਸਵਾਲ ਖੜੇ ਹੋ ਰਹੇ ਆ ਕਿ ਹੁਣ ਕੀ ਜਵਾਬ ਦੇਣਗੇ aam aadmi party ਦੇ ਲੀਡਰ ਜਾਂ aam aadmi party, ਜੇਕਰ ਰਿਪੋਰਟ ਬਿਲਕੁਲ ਸਹੀ ਸਾਹਮਣੇ ਆ ਗਈ। ਤਾਂ ਉਧਰ ਜੇਕਰ ਦੇਖਿਆ ਜਾਵੇ ਕਿ ਇਸ ਸਾਰੇ ਮਸਲੇ ਨੂੰ ਲੈ ਕੇ ਹੁਣ CM ਮਾਨ ਅਤੇ delhividhansabhaspeaker ਆਮੋ ਸਾਹਮਣੇ ਵੀ ਹੁੰਦੇ ਨਜ਼ਰ ਆ ਰਹੇ ਆ, ਕਿਉਂਕਿ ਉਹਨਾਂ ਨੇ ਇੱਕ ਵਾਰ ਫਿਰ ਤੋਂ ਜਿਹੜੇ ਆ ਵੱਡੇ ਤੰਜ ਕੱਸ ਦਿੱਤੇ ਆ। ਤੇ ਜਿੱਥੇ ਇੱਕ ਪਾਸੇ ਪੰਜਾਬ ਦੀ ਜਿਹੜੀ ਆ ਫੋਰੈਂਸਿਕ ਜਾਂਚ ਤੇ ਸਵਾਲ ਖੜੇ ਕੀਤੇ ਗਏ ਆ ਦਿੱਲੀ ਵਿਧਾਨ ਸਭਾ ਸਪੀਕਰ ਵੱਲੋਂ, ਤਾਂ ਉਧਰ ਇਸ ਦੀ ਸੀਬੀਆਈ ਜਾਂਚ ਦੀ ਵੀ ਮੰਗ ਕੀਤੀ ਗਈ ਹੈ। ਤਾਂ ਸੀਬੀਆਈ ਜਾਂਚ ਦੀ ਮੰਗ ਇਸ ਕਰਕੇ ਕੀਤੀ ਗਈ ਹੈ ਕਿ ਜਦੋਂ ਇਹ ਮਾਮਲਾ ਹੋਰ ਗੰਭੀਰ ਹੋ ਰਿਹਾ ਤਾਂ ਉਧਰ ਹੁਣ ਸਪੀਕਰ ਨੇ ਸਿੱਧਾ ਕਹਿ ਦਿੱਤਾ ਕਿ ਜੇਕਰ ਆਤਿਸ਼ੀ ਵੱਲੋਂ ਮੁਆਫੀ ਨਹੀਂ ਮੰਗੀ ਗਈ ਤਾਂ ਇਸ ਦੀ ਸੀਬੀਆਈ ਜਾਂਚ ਕਰਾ ਕੇ ਕਾਰਵਾਈ ਕਰਵਾਵਾਂਗੇ। ਤਾਂ ਇਹ ਸਪੀਕਰ ਵੱਲੋਂ ਜਿਵੇਂ ਚੇਤਾਵਨੀ ਆਂਦੀ ਆ, ਤਾਂ ਉਧਰ CM ਮਾਨ ਵੱਲੋਂ ਵੀ ਇਸ ਤੇ ਹੁਣ ਮੋੜਵਾਂ ਜਵਾਬ ਦਿੱਤਾ ਗਿਆ। ਪਹਿਲਾਂ ਤੁਸੀਂ ਸਪੀਕਰ ਦੀ ਗੱਲਬਾਤ ਸੁਣੋ। ਦਿੱਲੀ ਵਿਧਾਨ ਸਭਾ ਦੇ ਸਪੀਕਰ ਨੇ vijendergupta, ਉਹ ਕੀ ਚੇਤਾਵਨੀ ਦੇ ਰਹੇ ਨੇ ਅਤੇ ਆਤਿਸ਼ੀ ਨੂੰ ਮੁਆਫੀ ਮੰਗਣ ਦੇ ਲਈ ਕੀ ਕਹਿ ਰਹੇ ਨੇ।
पंजाब सरकार की फॉरेंसिक साइंस लैब की भी सीबीआई जांच करवाऊंगा।
इसमें गुरु शब्द का इस्तेमाल हुआ है, वर्बेटम एक बार पढ़ सकते हैं सर?
ये वर्बेटम में सब कुछ है।
एक
मैं उस तरह के मैं पर्चा पेपर दे दूंगा आपको वर्बेटम का।
सर, क्योंकि अब ये फॉरेंसिक रिपोर्ट आ गई है, जैसा कि आपने कहा वर्बेटिम से भी मैच करती है।
वर्बेटम में गुरु शब्द का इस्तेमाल हुआ है और वो वीडियो में पाया गया है,
जी सर, जो इससे एक सवाल मैं लीगली समझना चाहता थोड़ा सा कि जो कपिल मिश्रा पर फिर एफआईआर दर्ज हुई है वो जाहिर है कि गलत साबित हो जाते हैं, तो इसमें आपकी तरफ से क्या, विधानसभा की तरफ से क्या प्रावधान जो फ्यूचर में अब इसमें रहेंगे?
वो क्वैश होनी चाहिए। इस पूरे मामले पर जो भी घटना चक्र पंजाब में हो रहा है, इस पूरे घटना चक्र पर हम निश्चित रूप से सीबीआई की जांच करवाएंगे।
ਜਿੱਥੇ ਇੱਕ ਪਾਸੇ ਇਸ ਤੇ aam aadmi party ਦੇ ਬੁਲਾਰੇ ਵੱਲੋਂ ਇਸ ਤੇ ਮੋੜਵਾਂ ਜਵਾਬ ਦਿੱਤਾ ਗਿਆ, ਤਾਂ ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਸ ਤੇ ਆਪਣਾ ਜਿਹੜਾ ਜਵਾਬ ਦਿੱਤਾ ਅਤੇ ਉਹਨਾਂ ਨੇ ਵੀ ਕਹਿ ਦਿੱਤਾ ਕਿ ਸੀਬੀਆਈ ਜਾਂਚ ਕਰਵਾ ਲਓ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਇਸ ਮਸਲੇ ਨੂੰ ਲੈ ਕੇ ਸਪੀਕਰ ਨੇ ਜਿੱਥੇ ਸਿੱਧੀ ਚੇਤਾਵਨੀ ਦਿੱਤੀ ਹੈ ਆਤਿਸ਼ੀ ਨੂੰ ਕਿ ਜੇਕਰ ਉਹ ਨਹੀਂ ਆਉਂਦੇ ਤਾਂ ਅਸੀਂ ਸੀਬੀਆਈ ਜਾਂਚ ਕਰਾਵਾਂਗੇ ਅਤੇ ਬਣਦੀ ਕਾਰਵਾਈ ਕੀਤੀ ਜਾਏਗੀ। ਇੱਥੇ ਖਾਸ ਗੱਲ ਇਹ ਵੀ ਹੈ ਕਿ ਵਿਧਾਨ ਸਭਾ ਸਪੀਕਰ ਵੱਲੋਂ ਇਹ ਵੀ ਕਿਹਾ ਗਿਆ ਕਿ ਜਿਸ ਦਿਨ ਤੋਂ ਇਹ ਮਸਲਾ ਭਖਿਆ ਹੋਇਆ ਉਸ ਦਿਨ ਤੋਂ ਆਤਿਸ਼ੀ ਗਾਇਬ ਨੇ। ਪਹਿਲਾਂ ਉਹ ਵਿਧਾਨ ਸਭਾ ਦੇ ਸੈਸ਼ਨ ਵਿੱਚ ਵੀ ਨਹੀਂ ਆਏ ਅਤੇ ਉਹਨਾਂ ਵੱਲੋਂ ਕਿਸੇ ਤਰ੍ਹਾਂ ਦਾ ਜਵਾਬ ਨਹੀਂ ਦਿੱਤਾ ਗਿਆ ਅਤੇ ਉਸ ਤੋਂ ਬਾਅਦ ਜੇਕਰ ਦੇਖਿਆ ਜਾਵੇ ਕਿ ਇੱਕ ਵੀ ਜਵਾਬ ਉਹਨਾਂ ਦਾ ਨਹੀਂ ਆਇਆ। ਇਹ ਕਹਿਣਾ ਹੈ ਦਿੱਲੀ ਵਿਧਾਨ ਸਭਾ ਸਪੀਕਰ ਦਾ ਅਤੇ ਉਹਨਾਂ ਨੇ ਕਿਹਾ ਹੈ ਕਿ ਇਸੇ ਦੇ ਚੱਲਦਿਆਂ ਅਸੀਂ ਹੁਣ ਵੱਡਾ ਕਦਮ ਚੁੱਕਣ ਜਾ ਰਹੇ ਹਾਂ ਅਤੇ ਅੱਗੇ ਕਾਰਵਾਈ ਕਰਾਂਗੇ। ਤਾਂ ਇਸ ਤੇ CM ਮਾਨ ਦਾ ਵੀ ਬਿਆਨ ਆਇਆ, ਤਾਂ CM ਮਾਨ ਕਹਿ ਰਹੇ ਆ ਕਿ ਜਿਹੜੀ ਜਾਂਚ ਕਰਾਣੀ ਆ ਕਰਾ ਲਓ। ਤਾਂ ਦਿੱਲੀ ਵਿੱਚ ਹੀ CM ਮਾਨ ਅੱਜ ਜਿੱਥੇ ਹੋਮ ਮਿਨਿਸਟਰ ਨੂੰ ਮਿਲ ਕੇ ਆਏ ਨੇ, ਯਾਨੀ ਕਿ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨਾਲ ਮੁਲਾਕਾਤ ਕਰਕੇ ਆਏ ਨੇ ਵੱਖ-ਵੱਖ ਮੁੱਦਿਆਂ ਤੇ, ਤਾਂ ਉੱਥੇ ਹੀ ਹੁਣ ਇਸ ਮਸਲੇ ਤੇ ਉਹਨਾਂ ਦਾ ਬਿਆਨ ਸਾਹਮਣੇ ਆਇਆ। ਆਓ ਤੁਹਾਨੂੰ ਸੁਣਾਉਂਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਕੀ ਕਹਿ ਰਹੇ ਨੇ।
सीबीआई जांच की मांग की कि सीबीआई जांच करवाएंगे इसकी।
करवा लें जी, बीजेपी सरकार है, करवा लें जांच। जब फोरेंसिक से आ गया कि इसमें आतिशी जी ने कुछ नहीं बोला ऐसा, बल्कि उन्होंने सब टाइटल देकर अपमान किया गुरुओं का। जब फोरेंसिक की जांच आ गई, कोर्ट ने कह दिया ये वीडियो उतार दो, अब उसके बाद भी अगर बीजेपी की सीबीआई उस फोरेंसिक से भी ऊपर है तो करवा लें जांच, कहाँ जहां से मर्जी करवा।
सर, कह रहे हैं कि स्टेट एजेंसियों का इस्तेमाल कर रही है पंजाब सरकार।
कौन?
पंजाब सरकार स्टेट एजेंसियों का अपने इस्तेमाल ज़्यादा कर रही है, गलत इस्तेमाल कर रही है बीजेपी।
कौन कह रहे हैं? यही आंसर है।
ਇਹ ਮਾਮਲਾ ਇਸ ਕਰਕੇ ਵੀ ਜਿਹੜਾ ਗੁੰਝਲਦਾਰ ਹੁੰਦਾ ਨਜ਼ਰ ਆ ਰਿਹਾ ਹੈ ਕਿ ਜਿੱਥੇ ਇੱਕ ਪਾਸੇ ਬੀਜੇਪੀ ਦੇ ਲੀਡਰ ਇਹ ਦੋਸ਼ ਲਗਾ ਰਿਹਾ ਹੈ ਕਿ ਪੰਜਾਬ ਵਿੱਚ ਆਪ ਦੀ ਸਰਕਾਰ ਹੈ ਤੇ ਆਪ ਦੀ ਸਾਬਕਾ ਮੁੱਖ ਮੰਤਰੀ ਅਤੀਸ਼ੀ ਖਿਲਾਫ ਹੀ ਜਿਹੜੀ ਆ ਕਲੀਨ ਚਿੱਟ ਉਹ ਦਿੱਤੀ ਗਈ ਹੈ ਤੇ ਇਹ ਦੁਰਵਰਤੋਂ ਆ ਜਿਹੜਾ ਉਹ ਏਜੰਸੀਆਂ ਦਾ ਕੀਤਾ ਜਾ ਰਿਹਾ। ਤਾਂ ਇਹੀ ਸਵਾਲ ਹੈ ਜਿਹੜਾ ਉਹ CM ਮਾਨ ਨੂੰ ਕੀਤਾ ਗਿਆ ਸੀ ਕਿ ਪੰਜਾਬ ਵਿੱਚ ਜਿਹੜੀ ਏਜੰਸੀਆਂ ਨੇ ਉਹਨਾਂ ਦਾ ਗਲਤ ਇਸਤੇਮਾਲ ਕਰ ਰਹੀ ਹੈ ਆਪ ਸਰਕਾਰ, ਅਤੇ ਉਸ ਦਾ ਉਹਨਾਂ ਨੇ ਮੋੜਵਾਂ ਜਵਾਬ ਦਿੱਤਾ ਹੈ ਕਿ ਜੋ ਸੀਬੀਆਈ ਹੈ ਉਹ ਵੀ ਕੇਂਦਰ ਸਰਕਾਰ ਦੇ ਅਧੀਨ ਹੈ, ਤਾਂ ਫਿਰ ਉਹ ਸੀਬੀਆਈ ਤੋਂ ਜਾਂਚ ਕਰਵਾ ਲੈਣ ਤੇ ਉੱਥੇ ਕੀ ਸੱਚ ਆਏਗਾ ਉਹ ਵੀ ਦੇਖਣਾ ਹੋਵੇਗਾ। ਤਾਂ ਇਹ ਹੋਰ ਵੀ ਜਿਹੜਾ ਮਾਮਲਾ ਸੁਲਝਣ ਦੀ ਥਾਂ ਗੰਭੀਰ ਹੁੰਦਾ ਜਾ ਰਿਹਾ। ਤਾਂ ਸਭ ਤੋਂ ਅਹਿਮ ਗੱਲ ਇਹ ਹੈ ਕਿ ਜੇਕਰ ਇਹ ਜਾਂਚ ਬਿਲਕੁਲ ਸਹੀ ਸਾਹਮਣੇ ਆ ਜਾਂਦੀ ਹੈ ਤੇ ਜੋ ਅਤੀਸ਼ੀ ਵੱਲੋਂ ਸ਼ਬਦ ਵਰਤੇ ਗਏ ਨੇ ਉਹ ਬਿਲਕੁਲ ਸਹੀ ਪਾਏ ਜਾਂਦੇ ਆ, ਤਾਂ ਫਿਰ ਤਾਂ ਹੋਰ ਵੀ ਕਸੁੱਤੇ ਆ ਜਿਹੜੇ ਘਿਰ ਗਏ ਆ ਤੇ ਆਉਣ ਵਾਲੇ ਦਿਨਾਂ 'ਚ ਇਹ ਵੀ ਹੋ ਸਕਦਾ ਕਿ ਉਹਨਾਂ ਤੇ ਇੱਕ ਤੋਂ ਬਾਅਦ ਇੱਕ ਵੱਡੀ ਕਾਰਵਾਈ ਵੀ ਹੋ ਸਕਦੀ ਹੈ। ਤਾਂ ਇਸ ਸਾਰੇ ਮਾਮਲੇ ਤੇ ਜਿੱਥੇ ਪਹਿਲਾਂ ਹੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੱਡੇ ਪੱਧਰ ਤੇ ਆਵਾਜ਼ ਬੁਲੰਦ ਕੀਤੀ ਗਈ ਅਤੇ ਅਤੀਸ਼ੀ ਖਿਲਾਫ ਮੋਰਚਾ ਖੋਲ੍ਹਿਆ ਗਿਆ ਅਤੇ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ, ਤਾਂ ਉਧਰ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਇਸ ਤੇ ਅਤੀਸ਼ੀ ਤੇ ਜਿਹੜੇ ਸ਼ਬਦੀ ਵਾਰ ਕੀਤੇ ਗਿਆ ਅਤੇ ਉਹਨਾਂ ਨੇ ਮੰਗ ਕੀਤੀ ਹੈ ਕਿ ਅਤੀਸ਼ੀ ਤੋਂ ਅਸਤੀਫਾ ਲੈਣਾ ਚਾਹੀਦਾ ਹੈ ਅਤੇ ਉਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਅਤੇ ਜੋ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਵੱਲੋਂ ਜੋ ਜਾਂਚ ਪੜਤਾਲ ਕੀਤੀ ਗਈ ਹੈ ਜਾਂ ਜਿਸ ਤਰੀਕੇ ਨਾਲ FIR ਕੀਤੀ ਗਈ ਹੈ ਉਹਨਾਂ ਤੇ ਵੀ ਬਣਦੀ ਕਾਰਵਾਈ ਹੋਵੇ। ਤਾਂ ਸੁਖਬੀਰ ਸਿੰਘ ਬਾਦਲ ਕੀ ਕਹਿ ਰਹੇ ਨੇ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਦੇਖੋ, ਗੱਲ ਹੈ ਆ ਜਿਹੜੀ aam aadmi party ਹੈ, ਇਹਨੂੰ ਕਿਸੇ ਇੱਕ ਧਰਮ ਦਾ ਸਤਿਕਾਰ ਨਹੀਂ ਕਰਦੀ। ਇਹਨੂੰ ਪਤਾ ਹੀ ਨਹੀਂ ਮਰਿਆਦਾ ਕਿਸੇ ਧਰਮ ਦੀ ਕੀ ਮਰਿਆਦਾ ਹੈ। ਆ ਤਾਂ ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ, ਲੋਕਾਂ ਨੂੰ ਇੱਕ ਦੂਜੇ ਨਾਲ ਲੜਾ ਕੇ, ਝੂਠ ਬੋਲ ਕੇ ਸਰਕਾਰ ਕੀਤੀ ਹੈ। ਜੋ ਆਤਿਸ਼ੀ ਨੇ ਕਿਹਾ ਸੀ, ਮੈਂ ਕਹਿੰਦਾ ਕਿ ਉਹ ਜੇ ਮੁੱਖ ਮੰਤਰੀ ਰਹੀ ਹੋਏ ਤੇ ਇਹ ਜਿਹੇ ਬਿਆਨ ਦੇਣੇ ਸਭ ਤੋਂ ਵੱਡਾ ਗੁਨਾਹ ਕੀਤਾ ਹੈ ਤੇ ਇਹਦੇ ਤੇ ਸੀਬੀਆਈ ਇਨਕੁਆਇਰੀ ਵੀ ਹੋਣੀ ਚਾਹੀਦੀ ਹੈ, ਇਹਦੀ ਮੈਂਬਰਸ਼ਿਪ ਵੀ ਬੰਦ ਹੋਣੀ ਚਾਹੀਦੀ ਹੈ ਤੇ ਕੇਸ ਵੀ ਹੋਣਾ ਚਾਹੀਦਾ, ਐਗਜ਼ਾਮਪਲ ਸੈੱਟ ਹੋਣਾ ਚਾਹੀਦਾ ਕਿ ਇਸ ਪੋਜੀਸ਼ਨ ਤੇ ਬਹਿ ਕੇ ਤੁਸੀਂ ਇਹ ਜਿਹੇ ਲਫ਼ਜ਼ ਕੱਢੋਗੇ ਤੇ ਖਾਸ ਕਰਕੇ ਭਗਵੰਤ ਮਾਨ ਤੇ ਵੀ ਹੋਣਾ ਚਾਹੀਦਾ ਹੈ। ਦੇਖੋ ਗੱਲ।